ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਅੱਜ ਸਵੇਰ ਦੀਆਂ ਭਾਰਤੀ ਮੀਡੀਆ ਦੇ ਉੱਤੇ ਬਹੁਤ ਹੀ ਤੇਜ਼ੀ ਨਾਲ ਖਬਰਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਇਹ ਨੇ ਕਿ ਵਿਦੇਸ਼ ਮੰਤਰੀ ਐਸ ਜੈਸ਼ੰਕਰ, ਜਿਹੜੇ ਕਿ uk ਲੰਡਨ ਦੇ ਵਿੱਚ ਆਏ ਹੋਏ ਨੇ, ਉਹਨਾਂ ਦੇ ਉੱਤੇ khalistani ਸਮਰਥਕਾਂ ਨੇ ਹਮਲਾ ਕੀਤਾ। Attacked on E A M external affair minister, Indian external affairs minister S Jaishankar, ਵੀ ਐਸ ਜੈਸ਼ੰਕਰ ਹੁਣਾਂ ਤੇ khalistani ਸਮਰਥਕਾਂ ਨੇ ਅਟੈਕ ਕੀਤਾ। ਇਹ ਭਾਰਤੀ ਮੀਡੀਆ ਦੇ ਵਿੱਚ ਲਗਾਤਾਰ ਖਬਰ ਜਿਹੜੀ ਆ ਉਹ ਗਰਦਿਸ਼ ਕਰ ਰਹੀ ਆ, ਜਿੰਨੇ ਵੀ ਭਾਰਤੀ ਮੀਡੀਆ ਦੇ ਉੱਤੇ, ਜਿੰਨੇ ਵੀ ਕਹਿ ਲਓ ਕਿ ਵੱਡੇ ਅਦਾਰੇ ਨੇ, ਟੀਵੀ ਦੇ ਉੱਤੇ ਵੀ ਤੇ ਵੈਸੇ ਪ੍ਰਿੰਟ ਦੇ ਵਿੱਚ ਵੀ। ਤੇ ਇਹਨੂੰ ਲੈ ਕੇ ਹੁਣ ਮੈਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਲੱਗਾ। ਉਹ ਵੀਡੀਓ ਨੂੰ ਦੇਖ ਕੇ ਤੁਸੀਂ ਆਪ ਹੀ ਪਹਿਲਾਂ ਤਾਂ ਅੰਦਾਜ਼ਾ ਲਾ ਸਕਦੇ ਹੋ ਤੇ ਤੁਸੀਂ ਆਪਣੀ ਪ੍ਰਤੀਕਿਰਿਆ ਦਿਓ। ਤੁਸੀਂ ਕਮੈਂਟ ਦੇ ਕੇ ਦੱਸੋ ਕਿ ਕੀ ਤੁਸੀਂ ਇਸ ਨੂੰ ਇੱਕ ਹਮਲਾ ਕਹਿ ਸਕਦੇ ਹੋ ਕਿ ਇੱਕ ਪ੍ਰੋਟੈਸਟ ਕਰਨ ਦਾ ਤਰੀਕਾ ਕਹਿ ਸਕਦੇ ਹੋ, ਕੀ ਸਹੀ ਹੈ ਤੇ ਕੀ ਗਲਤ ਹੈ, ਇਹ ਤੁਸੀਂ ਇਹ ਵੀਡੀਓ ਵੇਖਣ ਤੋਂ ਬਾਅਦ ਸਾਂਝਾ ਕਰ ਸਕਦੇ ਹੋ। ਸੋ ਆਪਾਂ ਇਹ ਪਹਿਲਾਂ ਵੀਡੀਓ ਵੇਖਦੇ ਹਾਂ। ਹੁਣ ਤੁਸੀਂ ਇਹ ਵੀਡੀਓ ਵੇਖੀ ਹੈ ਜੀ, ਇਹਦੇ ਵਿੱਚ ਇਹ ਮੋਸਟਲੀ ਜਿੰਨੇ ਵੀ ਜ਼ਰਾਏ ਨੇ ਆਪਣੇ ਹੈਗੇ ਭਾਰਤੀ ਮੀਡੀਆ ਦੇ ਨਾਲ ਸੰਬੰਧਿਤ, ਜਿੰਨੇ ਵੀ ਵੱਡੇ ਆਊਟਲੈਟ ਨੇ, ਮੀਡੀਆ ਆਊਟਲੈਟ ਨੇ, ਮੈਂ ਸਾਰਿਆਂ ਦਾ ਚੈੱਕ ਕੀਤਾ, ਮੋਸਟਲੀ ਸਾਰਿਆਂ ਨੇ ਇਸ ਵੀਡੀਓ ਨੂੰ ਬੁਨਿਆਦ ਬਣਾ ਕੇ ਇਹ ਸਾਰੀ ਸਟੋਰੀ ਨੂੰ ਅਟੈਕ ਦਾ ਨਾਮ ਦਿੱਤਾ ਹੈਗਾ। ਕੀ ਆ ਕਿ ਜਿੰਨੇ ਵੀ ਟਾਈਟਲਸ ਨੇ ਉਹਨਾਂ ਦੇ ਵਿੱਚ ਇਹ ਲਿਖਿਆ ਗਿਆ ਕਿ ਵਿਦੇਸ਼ ਮੰਤਰੀ ਦੇ ਉੱਤੇ ਅਟੈਕ ਕੀਤਾ, ਹਮਲਾ ਕੀਤਾ khalistani ਸਮਰਥਕਾਂ ਨੇ, uk ਦੀ ਪੁਲਿਸ ਖੜੀ ਵੇਖਦੀ ਰਹੀ। ਤੇ ਥੱਲੇ ਜਿਹੜੀ ਸਟੋਰੀ ਨਰੇਟ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਆਬਵੀਅਸਲੀ ਕਿ ਉੱਥੇ ਇੱਕ khalistani ਸਮਰਥਕ ਆਇਆ, ਉਹਨੇ ਆ ਕੇ ਉਹਦੀ ਕਾਰ ਦੇ ਮੂਹਰੇ ਖੜਾ ਹੋ ਗਿਆ ਤੇ ਉਹਨੇ ਜਿਹੜਾ ਭਾਰਤ ਦਾ ਝੰਡਾ ਸੀਗਾ, ਉਹ ਲੱਗਦਾ ਇਦਾਂ ਕਿ tricolour ਜਾਂ ਭਾਰਤ ਦਾ ਝੰਡਾ ਆ, ਤੇ ਉਹਨੂੰ ਉਹਨੇ ਸ਼ਾਇਦ ਪਾੜ ਦਿੱਤਾ ਵਿੱਚੋਂ। ਉਹ ਵੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਕਹਿ ਕਹਿ ਸਕਦੇ ਹੋ ਕਿ ਬਹੁਤ ਜ਼ਿਆਦਾ ਸਪਸ਼ਟ ਨਹੀਂ ਹੋ ਪਾ ਰਿਹਾ। ਸੋ ਜਿਹੜੀ ਮੇਨ ਸਟੋਰੀ ਆ ਹੁਣ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖੀ ਆ, ਇੱਕ chatham house ਆ ਜਿੱਥੇ ਇਹਨਾਂ ਦੀ ਗੱਲਬਾਤ ਹੋ ਰਹੀ ਸੀਗੀ ਜੈਸ਼ੰਕਰ ਹੁਣਾਂ ਦੀ। ਇੱਕ ਜਗ੍ਹਾ ਦੇ ਉੱਤੇ ਲੰਡਨ ਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੁਣਾਂ ਦੀ ਗੱਲਬਾਤ ਹੋ ਰਹੀ ਆ ਕੁਝ ਉੱਥੇ।
ਬਾਹਰਲੇ ਪਾਸੇ ਕੁਝ ਜਿਹੜੇ khalistani ਧਿਰਾਂ ਦੇ ਨਾਲ ਸੰਬੰਧਿਤ ਲੋਕ ਨੇ, ਉਹ ਪ੍ਰੋਟੈਸਟ ਕਰ ਰਹੇ ਨੇ। ਜਿੱਦਾਂ ਕਿ
ਇਸ ਘਟਨਾ ਦੇ ਉੱਤੇ ਦੋਹਾਂ ਮੁਲਕਾਂ ਦੀ, ਭਾਰਤ ਅਤੇ uk ਦੀ ਪ੍ਰਤੀਕਿਰਿਆ ਵੀ ਸਾਹਮਣੇ ਆ ਗਈ ਆ। ਭਾਰਤ ਨੇ ਤਾਂ ਆਬਵੀਅਸਲੀ ਨਿੰਦਾ ਹੀ ਕੀਤੀ ਆ ਇਸ ਘਟਨਾ ਦੀ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਕਿ ਹੋਸਟ ਗਵਰਨਮੈਂਟ, ਮਤਲਬ ਕਿ ਜਿਹੜੀ ਵੀ ਗਵਰਨਮੈਂਟ ਮੇਜ਼ਬਾਨ ਹੋਵੇ, ਉਹਦੀ ਇਹ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਆਪਣੀਆਂ ਡਿਪਲੋਮੈਟਿਕ ਜਿਹੜੀਆਂ ਉਹਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਨੂੰ ਪੂਰੀ ਤਰ੍ਹਾਂ ਨਿਭਾਵੇ। uk ਦਾ ਇਹਦੇ ਉੱਤੇ ਜਿਹੜਾ ਬਿਆਨ ਸਾਹਮਣੇ ਆਇਆ, uk ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਆ। uk ਨੇ ਕਿਹਾ ਕਿ ਸਾਡੇ ਮੁਲਕ ਦੇ ਵਿੱਚ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ, ਪਰ ਤੁਸੀਂ ਕਿਸੇ ਵੀ ਪਬਲਿਕ ਇਵੈਂਟ ਨੂੰ ਉਹਦੇ ਵਿੱਚ ਰੁਕਾਵਟ ਨਹੀਂ ਪੈਦਾ ਕਰ ਸਕਦੇ ਤੇ ਨਾ ਹੀ ਕਿਸੇ ਨੂੰ ਡਰਾ ਧਮਕਾ ਸਕਦੇ ਹੋ। ਮੈਟਰੋਪੋਲੀਟਨ ਪੁਲਿਸ ਦੇ ਵੱਲੋਂ ਤੇਜ਼ੀ ਨਾਲ ਇਹਦੇ ਤੇ ਕਾਰਵਾਈ ਕਰਦਿਆਂ ਸਥਿਤੀ ਨੂੰ ਕਾਬੂ ਵਿੱਚ ਲੈ ਲਿਆ।
ਸਾਡੀਆਂ khalistani ਸਮਰਥਕ ਧਿਰਾਂ ਨੇ, ਉਹ ਸਾਰੀਆਂ ਮੋਸਟਲੀ ਜਿੰਨੇ ਵੀ ਭਾਰਤ ਦੇ ਵੱਲੋਂ ਕੋਈ ਵੱਡੇ ਅਹੁਦੇਦਾਰ ਆਉਂਦੇ ਨੇ, ਪ੍ਰਧਾਨ ਮੰਤਰੀ, ਕੋਈ ਹੋਰ ਮੰਤਰੀ, ਉਹਨਾਂ ਦੇ ਖਿਲਾਫ ਉਹ ਇਸ ਤਰੀਕੇ ਦੇ ਰੋਸ ਮੁਜ਼ਾਹਰੇ, ਰੋਸ ਪ੍ਰਦਰਸ਼ਨ ਆਮ ਤੌਰ ਤੇ ਕੀਤੇ ਹੀ ਜਾਂਦੇ ਆ। ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਹੁਣ ਬਹੁਤ ਜ਼ਿਆਦਾ ਵਾਇਰਲ ਵਗੈਰਾ ਹੋਣ ਲੱਗ ਪਿਆ ਤੇ ਖਾਸ ਕਰਕੇ ਜਦੋਂ ਭਾਰਤ ਦੀ ਐਮਬੈਸੀ ਦੇ ਉੱਤੇ ਜਿਹੜਾ ਝੰਡਾ ਭਾਰਤ ਦਾ ਲੱਗਾ ਸੀਗਾ ਉਹਨੂੰ ਉਤਾਰਿਆ ਗਿਆ ਜਾਂ ਉੱਥੇ ਖਾਲਿਸਤਾਨ ਦਾ ਝੰਡਾ ਲਾਉਣ ਦੀ ਜਿਹੜੀ ਗੱਲ ਆਈ, ਉਹਨੂੰ ਲੈ ਕੇ ਇਹ ਗੱਲ ਜ਼ਿਆਦਾ ਵਾਇਰਲ ਹੋ ਗਈ। ਤੇ ਤੁਹਾਨੂੰ ਪਤਾ ਕਿ ਜੈਸ਼ੰਕਰ ਸਾਹਿਬ ਨੇ ਉਸ ਘਟਨਾ ਤੋਂ ਬਾਅਦ ਬੜਾ ਸਖਤ ਬਿਆਨ ਦਿੱਤਾ ਸੀਗਾ ਕਿ ਇਹ ਇਦਾਂ ਨਹੀਂ ਸੀ ਹੋਣਾ ਚਾਹੀਦਾ, ਇਹ ਗੱਲ ਹੁਣ ਅਸੀਂ ਇਹਨਾਂ ਦਾ ਸਖਤ ਜਵਾਬ ਦੇਵਾਂਗੇ। ਉਸ ਤੋਂ ਬਾਅਦ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ khalistani ਧਿਰਾਂ ਦੇ ਨਾਲ ਸੰਬੰਧਿਤ ਲੋਕਾਂ ਦੀਆਂ ਮੌਤਾਂ ਦਾ ਵੀ ਜਿਹੜਾ ਸਾਡੇ ਸਾਹਮਣੇ ਗੱਲ ਆਉਂਦੀ ਆ ਤੇ ਉਹਨੂੰ ਲੈ ਕੇ ਆਬਵੀਅਸਲੀ ਇੰਡੀਆ ਕਿਸੇ ਵੀ ਇਨਵੋਲਵਮੈਂਟ ਤੋਂ ਡਿਨਾਈ ਕਰਦਾ, ਬਟ ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਆ ਕਿ ਭਾਰਤ ਤੇ ਕੈਨੇਡਾ ਦੇ ਜਾਂ ਈਵਨ ਭਾਰਤ ਤੇ ਅਮਰੀਕਾ ਦੇ ਜਿਹੜੇ ਰਿਸ਼ਤੇ ਆ, ਉਹ ਵਿਸ਼ਵ ਪੱਧਰ ਤੇ ਖਾਲਿਸਤਾਨ ਕੀ ਆ, ਖਾਲਿਸਤਾਨ ਦੀ ਲਹਿਰ ਕੀ ਸੀ ਤੇ ਇਹ ਸਾਰਾ ਕੁਝ ਕਿਉਂ ਹੋਇਆ, ਵਿਸ਼ਵ ਪੱਧਰ ਦੇ ਉੱਤੇ Al Jazeera, B B C, Financial Times ਸਾਰਿਆਂ ਨੇ ਇਸ ਇਹਨਾਂ ਸਟੋਰੀਆਂ ਦੇ ਜ਼ਿਕਰ ਕੀਤਾ ਕਿ ਐਕਚੁਅਲੀ ਇਹ ਸਾਰਾ ਕੁਝ ਹੈ ਕੀ ਸੀ, ਕਿਉਂਕਿ Canadian Prime Minister Justin Trudeau ਨੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਭਾਰਤ ਦੇ ਉੱਤੇ ਇਹ ਉਂਗਲ ਚੱਕੀ ਕਿ ਭਾਰਤ ਦਾ ਹੱਥ ਹੋਣ ਦੇ ਕ੍ਰੈਡੀਬਲ ਐਵੀਡੈਂਸ ਨੇ ਕੈਨੇਡਾ ਦੇ ਕੋਲ ਕਿ ਜਿਹੜਾ ਕੈਨੇਡੀਅਨ ਨਾਗਰਿਕ ਮਾਰਿਆ ਗਿਆ, ਮਤਲਬ ਕਿ ਭਾਈ ਹਰਦੀਪ ਸਿੰਘ ਨਿੱਜਰ। ਸੋ ਆਬਵੀਅਸਲੀ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਖਰਾਬ ਹੋਏ ਤੇ ਜਿਹੜਾ ਸਾਰਾ ਖਾਲਿਸਤਾਨ ਵਾਲਾ ਮਸਲਾ ਸੀਗਾ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਦੇ ਵਿੱਚ ਆ ਗਿਆ। ਤੇ ਉਹਨਾਂ ਦਿਨਾਂ ਦੇ ਵਿੱਚ ਜੈਸ਼ੰਕਰ ਸਾਹਿਬ ਤੇ ਈਵਨ ਦੋ ਹੁਣ ਵੀ ਜਦੋਂ ਇਹ ਲਗਾਤਾਰ ਖਬਰ ਚੱਲ ਰਹੀ ਆ ਕਿ ਡੋਵਾਲ ਸਾਹਿਬ ਨੂੰ ਵੀ ਜਿਹੜੇ ਆ ਉਹ ਸੰਮਨ ਵਗੈਰਾ ਦਿੱਤੇ ਗਏ ਨੇ ਇਹਨਾਂ ਦੀ ਹਾਲੀਆ ਫੇਰੀ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਗਏ ਨੇ, ਐਂਡ ਆਬਵੀਅਸਲੀ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਜਾਣ ਤੋਂ ਬਾਅਦ, ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਵਿੱਚ ਆਉਣ ਤੋਂ ਬਾਅਦ ਅਮਰੀਕਾ ਦੇ ਵਿੱਚ ਤਾਂ ਵੈਸੇ ਹੀ ਬਹੁਤ ਉਥਲ-ਪੁਥਲ ਚੱਲ ਰਹੀ ਆ, ਪਰ ਕਿਉਂਕਿ ਜਿਹੜੇ gurpatwant pannu ਨੇ, sikhs for justice ਦੇ ਅਹੁਦੇਦਾਰ ਨੇ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਦੇ ਇਲਜ਼ਾਮ ਦੇ ਵਿੱਚ ਉਹ ਇਲਜ਼ਾਮ ਵੀ ਜਿਹੜਾ ਭਾਰਤ ਦੇ ਉੱਤੇ ਲੱਗਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੇਖੋ, ਇੱਕ ਗੱਲ ਤਾਂ ਆਪਾਂ ਜਾਣਦੇ ਆ ਕਿ ਇਹ ਜਿਹੜੀ ਆ ਖਾਲਿਸਤਾਨ ਦੀ ਲਹਿਰ ਆ, ਇਹ ਖਾਸ ਕਰਕੇ ਆਫਟਰ operation bluestar ਤੋਂ ਬਾਅਦ ਇਹ ਇਹ ਸਾਰੀ ਜਿਹੜੀ ਆ ਬਹੁਤ ਜ਼ਿਆਦਾ ਇਹਦੇ ਵਿੱਚ ਤੇਜ਼ੀ ਆਉਂਦੀ ਆ। ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ khadku ਸੰਘਰਸ਼ ਹੁੰਦਾ ਜਿਹੜਾ ਕਿ ਚੁਰਾਨਵੇਂ ਪਚਾਨਵੇਂ ਤੱਕ ਆ ਕੇ ਕਹਿ ਲਓ ਕਿ ਉਹ ਖਤਮ ਵੱਲੋਂ, ਉਹ ਖਾਤਮੇ ਵੱਲੋਂ ਚਲੇ ਜਾਂਦਾ। ਆਬਵੀਅਸਲੀ ਜਿਹੜੇ ਸਿੱਖ ਹਲਕੇ ਨੇ ਉਹ ਇਹਨੂੰ ਇੱਕ ਜਿਹੜਾ ਆਜ਼ਾਦੀ ਦਾ ਸੰਘਰਸ਼ ਦੱਸਦੇ ਨੇ। ਜਿਹੜਾ ਪੰਜਾਬ ਵਾਲੇ ਵੀ, ਪੰਜਾਬ ਦੀ ਗਵਰਨਮੈਂਟ ਆ ਜਾਂ ਈਵਨ ਇੰਡੀਆ ਦੀ ਗਵਰਨਮੈਂਟ ਆ, ਉਹ ਇਹਨੂੰ ਇੱਕ ਲਾਅ ਐਂਡ ਆਰਡਰ ਦੀ ਸਥਿਤੀ ਬਣਾ ਕੇ ਹਮੇਸ਼ਾ ਹੀ ਪੇਸ਼ ਕਰਦੀ ਆ ਕਿ ਕੁਝ ਕੁ ਲੋਕ ਜਿਹੜੇ ਜਿਹੜੇ ਐਕਸਟ੍ਰੀਮਿਸਟ ਐਲੀਮੈਂਟ ਹੁੰਦੇ ਨੇ ਕਿਸੇ ਵੀ ਸਮਾਜ ਦੇ ਜਿਹੜੇ ਆ, ਵੀ ਉਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਕਾਰਵਾਈਆਂ ਉਹਨਾਂ ਦਿਨਾਂ ਦੇ ਵਿੱਚ ਕੀਤੀਆਂ ਗਈਆਂ। ਪਰ ਤੁਹਾਨੂੰ ਪਤਾ ਕਿ ਈਵਨ ਦੋ ਉਦੋਂ ਬਹੁਤ ਸਾਰੇ ਜਿਹੜੇ ਸੰਘਰਸ਼ ਨਾਲ ਜੁੜੇ ਹੋਏ ਲੋਕ ਸੀਗੇ, ਉਹ ਬਾਹਰਲੇ ਮੁਲਕਾਂ ਦੇ ਵਿੱਚ ਆ ਗਏ ਤੇ ਬਾਹਰ ਆ ਕੇ ਉਹਨਾਂ ਨੇ ਆਪਣੀਆਂ ਕਾਰਵਾਈਆਂ ਆਰੰਭ ਦਿੱਤੀਆਂ। ਤੇ ਹੁਣ ਮੋਸਟਲੀ ਬਹੁਤ ਸਾਰੀਆਂ ਜਗ੍ਹਾਵਾਂ ਤੇ, ਅੱਛਾ ਇਹ ਜ਼ਿਆਦਾ ਸਾਨੂੰ ਆਪਾਂ ਵੇਖਣਾ ਕਦੋਂ ਸ਼ੁਰੂ ਕੀਤਾ ਕਿ ਜਦੋਂ sikhs for justice ਨੇ ਬਹੁਤ ਸਾਰੇ ਜਿਹੜੇ ਆ ਸਾਡੇ ਪੰਜਾਬ ਦੇ ਲੀਡਰ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਆ, ਪ੍ਰਕਾਸ਼ ਸਿੰਘ ਬਾਦਲ ਹੈ, ਇਹਨਾਂ ਦੇ ਖਿਲਾਫ ਜਿਹੜੇ ਆ ਵਾਰੰਟ ਵਗੈਰਾ ਜਾਂ ਜਿਹੜੇ ਉੱਥੇ ਅਦਾਲਤਾਂ ਦੇ ਵਿੱਚ ਕੇਸ ਪਾਉਣੇ ਸ਼ੁਰੂ ਕਰ ਦਿੱਤੇ। ਫਿਰ ਇਹ ਜਿੰਨੇ ਵੀ ਲੀਡਰ ਆ, ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਉੱਥੇ ਇੱਕ ਪ੍ਰੋਟੈਸਟ ਹੋ ਗਿਆ ਸੀਗਾ ਤੇ ਇਹ ਜਿਨ੍ਹਾਂ ਇਹਨਾਂ ਲੀਡਰਾਂ ਦੇ ਖਿਲਾਫ ਬਹੁਤ ਸਾਰੇ ਪ੍ਰੋਟੈਸਟ ਹੋਣੇ ਸ਼ੁਰੂ ਹੋ ਗਏ। ਮਨਜੀਤ ਸਿੰਘ ਜੀਕੇ ਦੇ ਨਾਲ ਵੀ ਤੁਹਾਨੂੰ ਪਤਾ ਕਿ ਇੱਕ ਜਗ੍ਹਾ ਤੇ ਕੁੱਟਮਾਰ ਹੋਈ ਸੀ। ਇਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਸਾਨੂੰ ਉਹਨਾਂ ਦਿਨਾਂ ਦੇ ਵਿੱਚ ਮਿਲਦੀਆਂ ਰਹੀਆਂ ਤੇ ਅਸੀਂ ਇਹ ਵੇਖਿਆ ਕਿ ਬਈ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਲੀਡਰ ਪੰਜਾਬ ਤੋਂ ਆਉਂਦੇ ਨੇ, ਜਿਹੜੇ ਕਿ ਖਾਲਿਸਤਾਨ ਦੇ ਵਿਰੋਧੀ ਨੇ, ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਲੋਕੀ ਪ੍ਰੋਟੈਸਟ ਕਰਦੇ ਨੇ ਖਾਲਿਸਤਾਨ ਧਿਰਾਂ ਵਾਲੇ। ਤੇ ਇੰਡੀਆ ਦੇ ਤਾਂ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਜਦੋਂ ਵੀ ਆਉਂਦੀ ਆ, ਆਬਵੀਅਸਲੀ ਕਿਉਂਕਿ ਇਹ ਇਹਨਾਂ ਦੇ ਅਹੁਦੇ ਬਹੁਤ ਵੱਡੇ ਨੇ, ਭਾਰਤ ਦਾ ਵਿਦੇਸ਼ ਮੰਤਰੀ, ਭਾਰਤ ਦਾ ਪ੍ਰਧਾਨ ਮੰਤਰੀ, ਭਾਰਤ ਦਾ ਗ੍ਰਹਿ ਮੰਤਰੀ ਜਿੰਨੇ ਵੀ ਨੇ, ਇਹਨਾਂ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਵੱਡੀ ਹੁੰਦੀ ਆ, ਕਿਸੇ ਨੂੰ ਵੀ ਨਜ਼ਦੀਕ ਨਹੀਂ ਆਉਣ ਦਿੱਤਾ ਜਾਂਦਾ। ਪਰ ਦੂਰੋਂ ਖੜ ਕੇ ਬਹੁਤ ਸਾਰੀਆਂ ਜਿਹੜੇ ਆ khalistani ਧਿਰਾਂ ਦੇ ਸਮਰਥਕ ਲੋਕ ਨੇ, ਉਹ ਪ੍ਰੋਟੈਸਟ ਕਰਦੇ ਨੇ। ਕੋਈ ਨਵੀਂ ਗੱਲ ਨਹੀਂ ਹੈਗੀ, ਕੈਨੇਡਾ, ਅਮਰੀਕਾ, uk ਹਰ ਜਗ੍ਹਾ ਤੇ ਇਹ ਪ੍ਰੋਟੈਸਟ ਹੁੰਦੇ ਨੇ। ਸੋ ਜਿਵੇਂ ਮੈਂ ਕਿਹਾ ਕਿ uk ਦੇ ਵਿੱਚ external affairs minister S Jaishankar Bharat ਦੇ ਜਿਹੜੇ ਉਹ uk ਦੇ ਵਿੱਚ ਆਏ ਹੋਏ ਨੇ, ਲੰਡਨ ਦੇ ਵਿੱਚ ਉਹਨਾਂ ਦੀ ਇੱਕ ਮੁਲਾਕਾਤ ਜਿੱਥੇ ਇੱਕ ਬਿਲਡਿੰਗ ਦੇ ਅੰਦਰ ਉਹ ਸੀਗੇ, ਉਹਦੇ ਬਾਹਰ khalistani ਧਿਰਾਂ ਦੇ ਜਿਹੜੇ ਲੋਕ ਆ ਇਹ ਪ੍ਰੋਟੈਸਟ ਕਰ ਰਹੇ ਸੀਗੇ। ਆਬਵੀਅਸਲੀ ਉਹੀ ਸਲੋਗਨ ਜਿਹੜੇ ਆਮ ਤੌਰ ਤੇ ਕਹੇ ਜਾਂਦੇ, ਖਾਲਿਸਤਾਨ ਜ਼ਿੰਦਾਬਾਦ ਤੇ ਭਾਰਤ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਸੀ। ਜੈਸ਼ੰਕਰ ਸਾਹਿਬ ਜਿੱਦਾਂ ਹੀ ਬਿਲਡਿੰਗ ਤੋਂ ਬਾਹਰ ਆਉਂਦੇ ਨੇ ਤੇ ਉਹ ਨਾਅਰੇਬਾਜ਼ੀ ਸਾਨੂੰ ਵੀਡੀਓ ਦੇ ਵਿੱਚ ਸੁਣਨ ਨੂੰ ਮਿਲਦੀ ਆ ਤੇ ਇੱਕ ਜਿਹੜਾ ਸਿੰਘ ਆ ਉਹ ਉਹਦੇ ਹੱਥ ਦੇ ਵਿੱਚ ਉਹ ਜਿਹੜਾ ਝੰਡਾ ਆ ਉਹ ਇੰਡੀਆ ਦਾ ਝੰਡਾ ਲੱਗ ਰਿਹਾ ਤੇ ਉਹ ਉਸ ਝੰਡੇ ਨੂੰ ਲੈ ਕੇ ਇਹਨਾਂ ਦੀ ਕਾਰ ਦੇ ਸਾਹਮਣੇ ਆਉਂਦਾ ਤੇ ਕਾਰ ਦੇ ਸਾਹਮਣੇ ਆ ਕੇ ਉਹਨੂੰ ਇਦਾਂ ਝੰਡੇ ਨੂੰ ਕਰਦਾ ਤੇ ਨਾਲ ਆਬਵੀਅਸਲੀ ਉਹ ਨਾਅਰੇਬਾਜ਼ੀ ਵਗੈਰਾ ਕਰ ਰਿਹਾ ਹੋਣਾ। ਹੁਣ ਮੈਨੂੰ ਬਹੁਤ ਜ਼ਿਆਦਾ ਕਲੀਅਰ ਨਹੀਂ ਹੋਇਆ ਕਿ ਉਹਨੂੰ ਉਹਨੇ ਪਾੜ ਦਿੱਤਾ ਝੰਡੇ ਨੂੰ ਜਾਂ ਜੋ ਵੀ ਹੋਇਆ, ਤੇ ਪੁਲਿਸ ਵਾਲੇ ਜਿਹੜੇ ਆ ਉਹ ਉਹਨਾਂ ਨੂੰ ਧੱਕ ਕੇ ਇੱਕ ਸਾਈਡ ਤੇ ਲੈ ਗਏ। ਹੁਣ ਜਿਹੜਾ ਇੰਡੀਅਨ ਮੀਡੀਆ ਨੈਰੇਟਿਵ ਬਣਾ ਰਿਹਾ ਕਿ ਇੱਕ ਤਾਂ uk ਪੁਲਿਸ ਨੇ ਕੀਤਾ ਕੁਛ ਨਹੀਂ। ਹੁਣ ਦੇਖੋ, ਇਹ ਬਹੁਤ ਵਾਰ ਆਪਾਂ ਅੱਗੇ ਵੀ ਗੱਲ ਕੀਤੀ ਆ ਕਿ ਇਹ ਜਿਹੜੇ ਵੈਸਟਰਨ ਕੰਟਰੀਜ਼ ਦੇ ਪਤਾ ਨਹੀਂ ਕਾਨੂੰਨੀ ਜਿਹੜੇ ਨੋਰਮਸ ਨੇ ਉਹਨਾਂ ਨੂੰ ਸਮਝਣ ਦੇ ਵਿੱਚ ਭਾਰਤੀ ਮੀਡੀਆ ਉਸ ਤਰੀਕੇ ਨਾਲ ਇਹ ਕਾਮਯਾਬ ਨਹੀਂ ਹੋ ਪਾ ਰਿਹਾ ਕਿ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਜਦ ਤੱਕ ਤੁਸੀਂ ਕੋਈ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ, ਤੁਹਾਨੂੰ ਪੁਲਿਸ ਨਹੀਂ ਹੱਥ ਲਾ ਸਕਦੀ ਹੁੰਦੀ। ਹੁਣ ਉਹ ਆਪਣੇ ਹੱਕ ਦੇ ਵਿੱਚ ਸੀਗੇ, ਆਪਣੇ ਦਾਇਰੇ ਦੇ ਵਿੱਚ ਰਹਿ ਕੇ ਉਹ ਪ੍ਰੋਟੈਸਟ ਕਰ ਰਹੇ ਸੀਗੇ, ਪਰ ਜਿੱਦਾਂ ਉਹਨਾਂ ਨੇ ਕਾਰ ਦੇ ਸਾਹਮਣੇ ਆਏ ਤੇ ਪੁਲਿਸ ਵਾਲੇ ਵੱਧ ਤੋਂ ਵੱਧ ਕੀ ਕਰ ਸਕਦੇ ਸੀ? ਸਿਕਿਉਰਿਟੀ ਵਾਲਿਆਂ ਨੇ ਉਹਨੂੰ ਰੋਕਿਆ, ਮਿਨਿਸਟਰ ਸਾਹਿਬ ਦੇ ਲਾਗੇ ਨਹੀਂ ਜਾਣ ਦਿੱਤਾ ਤੇ ਉਹਨੂੰ ਪਰੇ ਕਰ ਦਿੱਤਾ ਤੇ ਉਹ ਸ਼ਖਸ ਨੂੰ ਜਿਹੜਾ ਵੀ ਉਹਨਾਂ ਨੇ ਜੋ ਝੰਡਾ ਪਾੜਿਆ ਜਾਂ ਨਹੀਂ ਪਾੜਿਆ, ਜੋ ਵੀ ਉਹਨਾਂ ਨੇ ਕੀਤਾ, ਨਾਅਰੇਬਾਜ਼ੀ ਕੀਤੀ। ਮੇਨਲੀ ਮੁੱਕਦੀ ਗੱਲ ਇਹ ਆ ਕਿ ਉੱਥੇ khalistani ਧਿਰਾਂ ਦੇ ਲੋਕਾਂ ਨੇ ਸਮਰਥਨ, ਜਿਹੜੇ khalistani ਧਿਰਾਂ ਦੇ ਸਮਰਥਕ ਨੇ ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਜੈਸ਼ੰਕਰ ਸਾਹਿਬ ਦੀ ਕਾਰ ਦੇ ਸਾਹਮਣੇ ਆ ਕੇ ਜਿਹੜਾ ਨਾਅਰੇਬਾਜ਼ੀ ਕੀਤੀ ਤੇ ਇੰਡੀਆ ਦਾ ਜਿਹੜਾ ਝੰਡਾ ਉਹਨਾਂ ਦੇ ਹੱਥ ਦੇ ਵਿੱਚ ਸੀਗਾ ਉਹਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ ਜਾਂ ਪਾੜ ਦਿੱਤਾ ਆ ਉਹਨੂੰ। ਇਹਨੂੰ ਇੰਡੀਅਨ ਮੀਡੀਆ ਦੇ ਵਿੱਚ ਇੱਕ ਹਮਲੇ ਦੇ ਵਾਂਗ ਜਿਹੜਾ ਦਿਖਾਇਆ ਜਾ ਰਿਹਾ, ਜਿਵੇਂ ਕਿ ਆਮ ਤੌਰ ਤੇ ਹੁੰਦਾ ਹੀ ਆ। ਸੋ ਇਹ ਮੈਂ ਤੁਹਾਡੇ ਤੇ ਛੱਡਣਾ ਕਿ ਤੁਸੀਂ ਇਹਨੂੰ ਹਮਲਾ ਕਹੋਗੇ ਜਾਂ ਕੀ ਕਹੋਗੇ। ਤੇ ਇਹਦੇ ਵਿੱਚ ਇਹ ਵੀ ਹੈ ਜੀ ਕਿ ਇਹ ਡੈਫੀਨਿਟਲੀ ਇਹ ਜਿਹੜੀ ਖਲੀਜ ਬਹੁਤ ਜ਼ਿਆਦਾ ਵੱਧ ਰਹੀ ਆ। ਇਹ ਇਨਸਟੈਡ ਆਫ ਜਿਹੜੇ ਕੁਝ ਕੁ ਲੋਕਾਂ ਨੂੰ ਵਿੱਚ ਪੈਣ ਦੀ ਜ਼ਰੂਰਤ ਆ, ਜਿਹੜਾ ਮੈਂ ਜੇਕਰ ਆਪਣਾ ਜ਼ਾਤੀ ਵਿਊ ਦੇਵਾਂ ਤੇ ਡੈਫੀਨਿਟਲੀ ਕਿਸੇ ਵੀ ਇਸ ਤਰੀਕੇ ਦੀ ਲਹਿਰ ਦੇ ਵਿੱਚ ਅੱਜ ਕੱਲ ਦੇ ਸਮੇਂ ਦੇ ਵਿੱਚ ਹਿੰਸਾ ਦਾ ਤਾਂ ਕੋਈ ਸਥਾਨ ਨਹੀਂ। ਤੇ ਵੈਸੇ ਵੀ ਜਦੋਂ ਤੁਸੀਂ ਇਦਾਂ ਦੀ ਮੀਡੀਆ ਤੇ ਤੁਹਾਡੀ ਫੋਟੋ ਵੀ ਆ ਜਾਂਦੀ ਆ, ਮੀਡੀਆ ਤੇ ਤੁਹਾਨੂੰ ਰਿਪੋਰਟਿੰਗ ਵੀ ਲੋਕੀ ਤੁਹਾਡੇ ਬਾਬਤ ਕਰਦੇ ਨੇ ਆਬਵੀਅਸਲੀ ਜਦੋਂ ਇਦਾਂ ਦੀ ਕੋਈ ਘਟਨਾ ਹੁੰਦੀ ਆ। ਹੁਣ ਅੱਜ ਜੇਕਰ ਇਹ ਘਟਨਾ ਹੋਈ ਆ, ਜਿੱਥੇ ਵੀ uk ਦੇ ਵਿੱਚ ਵੀ ਜਿੱਥੇ ਵੀ ਇਹਦੀ ਰਿਪੋਰਟਿੰਗ ਹੋਊਗੀ, ਖਾਲਿਸਤਾਨ ਦਾ ਨਾਮ ਆਵੇਗਾ, ਇਹਨਾਂ ਧਿਰਾਂ ਦਾ ਨਾਮ ਆਵੇਗਾ। ਪਰ ਇਹਦੇ ਤੋਂ ਇਹਨਾਂ ਨੂੰ ਹਾਸਲ ਕੀ ਹੋ ਰਿਹਾ, ਇਹ ਇਹ khalistani ਧਿਰਾਂ ਨੂੰ ਵੀ ਸੋਚਣ ਦੀ ਜ਼ਰੂਰਤ ਆ ਕਿ ਅਸੀਂ ਇਹਦੇ ਤੋਂ ਕੁਝ ਹਾਸਲ ਕਰ ਰਹੇ ਆ ਜਾਂ ਨਹੀਂ ਕਰ ਰਹੇ। ਤੇ ਜਿਹੜੇ ਇੰਡੀਅਨ ਗਵਰਨਮੈਂਟ ਆ ਉਹਨਾਂ ਨੂੰ ਵੀ ਜ਼ਰੂਰਤ ਆ ਕਿ ਉਹਨਾਂ ਨੇ ਇਹਨੂੰ ਸਿਰਫ ਤੇ ਸਿਰਫ ਇੱਕ ਲਾਅ ਐਂਡ ਆਰਡਰ the situation ਬਣਾ ਕੇ ਪੇਸ਼ ਕਰੀ ਜਾਣਾ ਜਾਂ ਐਂਡ ਆਫ ਦਾ ਡੇ ਇਹਨੂੰ ਡਿਸਕਸ਼ਨ ਕਰਕੇ ਖਤਮ ਕਰਨ ਦੀ ਕੋਸ਼ਿਸ਼ ਵੀ ਕਰਨੀ ਹੈ, ਕਿਉਂਕਿ ਬਹੁਤ ਸਾਰੇ ਮਸਲੇ ਹੈਗੇ ਨੇ ਪੰਜਾਬ ਦੇ ਨਾਲ ਜੁੜੇ ਹੋਏ ਤੇ ਉਹਨਾਂ ਦੇ ਵਿੱਚੋਂ ਜੇ ਹੁਣ ਇੱਕ ਦੋ ਤਿੰਨ ਕੁ ਨੂੰ ਵੀ ਤੁਸੀਂ ਹੱਲ ਕਰ ਦਿਓ, ਬੰਦੀ ਸਿੰਘਾਂ ਵਾਲਾ ਮਸਲਾ ਆ, ਹੋਰ ਦੋ ਤਿੰਨ ਇਦਾਂ ਦੇ ਮਸਲੇ ਨੇ, ਉਹਨਾਂ ਨੂੰ ਹੱਲ ਕਰਨ ਦੇ ਵੱਲ ਜੇਕਰ ਤੁਸੀਂ ਵਧੋਗੇ ਤੇ ਆਪੇ ਹੀ ਸ਼ਾਇਦ ਇਸ ਚੀਜ਼ ਨੂੰ ਵੀ ਮੋੜਾ ਪੈਣਾ ਸ਼ੁਰੂ ਹੋ ਜਵੇ। ਤੇ ਇਹ ਜਿਹੜਾ ਇਹ ਲਗਾਤਾਰ ਇਹ ਪ੍ਰਦਰਸ਼ਨ ਵਗੈਰਾ ਹੁੰਦੇ ਨੇ, ਰੋਸ ਪ੍ਰਦਰਸ਼ਨ ਹੁੰਦੇ ਨੇ, ਇਹਨਾਂ ਨੂੰ ਠੱਲ ਵੀ ਪਾਈ ਜਾ ਸਕਦੀ ਆ। ਆਬਵੀਅਸਲੀ ਆਪਾਂ ਦੇਖਿਆ ਕਿ ਕਿਸ ਤਰੀਕੇ ਨਾਲ, ਤੇ ਮੈਂ ਅੱਗੇ ਵੀ ਇੱਕ ਵਾਰ ਕਿਹਾ ਸੀਗਾ ਕਿ ਜੇਕਰ ਆਪਾਂ ਜੀਓਪੋਲੀਟੀਕਲ ਤੌਰ ਤੇ ਵੇਖੀਏ ਤਾਂ ਇੰਡੀਆ ਨੂੰ ਇਹ ਵਾਰਾ ਨਹੀਂ ਖਾਂਦਾ ਕਿਸੇ ਵੀ ਕੈਨੇਡਾ, ਅਮਰੀਕਾ, uk ਦੇ ਨਾਲ ਕਿਸੇ ਵੀ ਤਰੀਕੇ ਦਾ ਕਨਫਲਿਕਟ, ਕਿਉਂਕਿ ਇਹ ਇਦਾਂ ਦੀ ਲੀਵਰੇਜ ਤੁਸੀਂ ਕਿਉਂ ਆਪਣੇ ਕਿਸੇ ਵੀ ਕਿਸੇ ਹੋਰ ਮੁਲਕ ਦੇ ਹੱਥ ਦੇ ਵਿੱਚ ਦੇਣਾ ਚਾਹੋਗੇ? ਹੁਣ ਜੇਕਰ ਆ ਸਾਰੀਆਂ ਜਿੱਦਾਂ ਕੈਨੇਡਾ ਵਾਲਿਆਂ ਨੇ ਜਿਹੜਾ ਇਲਜ਼ਾਮ ਲਗਾਇਆ ਸੀਗਾ ਤਾਂ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਸੀਗਾ ਕਿ ਕੈਨੇਡਾ ਨੇ ਤਾਂ ਸਿਰਫ ਇਹ ਸ਼ਬਦ ਹੀ ਨੇ, ਹੁਣ ਤਾਂ ਕੈਨੇਡਾ ਅਮਰੀਕਾ ਦੀ ਆਪਸ 'ਚ ਵਿਗੜ ਗਈ, ਪਰ ਅਦਰਵਾਈਜ਼ ਜਿਹੜੀ ਕੈਨੇਡਾ ਦੀ ਫੋਰਨ ਪਾਲਿਸੀ ਆ ਉਹ ਵੀ ਅਮਰੀਕਾ ਦੇ ਹਿਸਾਬ ਨਾਲ ਹੀ ਚੱਲਦੀ ਆ। ਤੇ ਲੋਕਾਂ ਨੇ ਕਿਹਾ ਸੀਗਾ ਕਿ ਅਮਰੀਕਾ ਨੇ ਸਾਰਾ ਕੁਝ ਕੈਨੇਡਾ ਤੋਂ ਕਹਾਇਆ ਹੋਣਾ, ਕਿਉਂਕਿ ਅਮਰੀਕਾ ਅੱਛਾ ਅਮਰੀਕਾ ਨੂੰ ਕੋਈ ਸਿੱਖਾਂ ਨਾਲ ਜਾਂ ਖਾਲਿਸਤਾਨੀਆਂ ਦੇ ਨਾਲ ਪਿਆਰ ਵਾਲੀ ਗੱਲ ਨਹੀਂ, ਉਹਨਾਂ ਨੇ ਇਹਨੂੰ ਇੱਕ ਲੀਵਰੇਜ ਦੇ ਤੌਰ ਤੇ ਵਰਤਣਾ ਜਿਹੜਾ ਇੰਡੀਆ ਨੂੰ ਉਹ ਚਾਈਨਾ ਦੇ ਖਿਲਾਫ ਉੱਥੇ ਖੜਾ ਕਰ ਰਹੇ ਨੇ। ਸੋ ਇੰਡੀਆ ਆਪਣੇ ਲੋਕਾਂ ਦੇ ਨਾਲ ਬਹਿ ਕੇ ਉੱਥੇ ਹੀ ਗੱਲ ਕਰ ਲਵੇ, ਉਹ ਇਦਾਂ ਦਾ ਮਸਲਾ ਬਾਹਰਲੇ ਮੁਲਕਾਂ ਤੱਕ ਜਾਣ ਹੀ ਕਿਉਂ ਦਿੰਦੀ ਆ ਵੀ ਸਾਡੇ ਜਿਹੜੇ ਉੱਥੇ ਲੋਕ ਨੇ ਉਹ ਤੇ। ਪਰ ਚਲੋ ਸਾਡੀ ਹੁਣ ਜਿਹੜੀ ਜੀ ਉੱਥੇ ਲੀਡਰਸ਼ਿਪ ਆ, ਜਿਹੜਾ ਸ਼੍ਰੋਮਣੀ akali dal ਆ, akal takhat sahib ਦੀ ਲੀਡਰਸ਼ਿਪ ਆ, ਸਿੱਖਾਂ ਦੀ ਜਿਹੜੀ ਪੰਥਕ ਲੀਡਰਸ਼ਿਪ ਆ, ਜਿਨ੍ਹਾਂ ਨੇ ਇਹ ਮਸਲੇ ਹੱਲ ਕਰਨੇ ਆ, ਉਹਨਾਂ ਦੀ ਤਾਂ ਆਪਸੀ ਜਿਸ ਤਰੀਕੇ ਦੀ ਹਾਲਾਤ ਬਣੇ ਹੋਏ ਨੇ ਉਹ ਬਿਲਕੁਲ ਉਹ ਲਗਾਤਾਰ ਆਪਾਂ ਉਹਦੇ ਤੇ ਰਿਪੋਰਟਿੰਗ ਕਰਦੇ ਹੀ ਆ, ਉਹਦੇ ਨੂੰ ਕੀ ਕਹਿ ਸਕਦੇ ਆ। ਹੁਣ ਜੇ ਜਿਹੜੀ ਕਿ ਲੇਟੈਸਟ ਉੱਥੋਂ ਇਨਫੋਰਮੇਸ਼ਨ ਆ, akal takhat sahib ਦੇ ਜਿਹੜੇ ਆਦੇਸ਼ ਤੇ ਬਣੀ ਸੱਤ ਮੈਂਬਰੀ ਕਮੇਟੀ, ਉਹਦੇ ਵਿੱਚੋਂ ਦੋ ਮੈਂਬਰ ਆਊਟ ਹੋ ਗਏ, ਪੰਜ ਮੈਂਬਰ ਰਹਿ ਗਏ।
ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਇਆਲੀ, ਬੀਬੀ ਸਤਵੰਤ ਕੌਰ ਜੀ, ਆਪਣੇ ਇਕਬਾਲ ਸਿੰਘ ਝੁੰਦਾ ਸਾਹਿਬ ਤੇ ਮਨਪ੍ਰੀਤ ਸਿੰਘ ਇਆਲੀ ਸਾਹਿਬ, ਪੰਜ ਮੈਂਬਰਾਂ ਨੇ ਸਿੰਘ ਸਾਹਿਬ jathedar ਸਾਹਿਬ ਦੇ ਹੁਕਮ ਤੇ ਅਠਾਰਾਂ ਤਰੀਕ ਨੂੰ ਭਰਤੀ ਕਰਨ ਦਾ ਹੁਕਮ ਜਿਹੜਾ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਅਸੀਂ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਜਿਹੜੀ ਇਸ ਭਰਤੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਹੁਣ ਦੇਖੋ, ਅਕਾਲ ਤਖਤ ਸਾਹਿਬ ਦੇ jathedar ਨੇ ਕੱਲ daljit cheema ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ jathedar ਨੇ ਸਾਡੀ ਭਰਤੀ ਨੂੰ ਪਹਿਲਾਂ ਉੱਤੇ ਸਹੀ ਪਾਈ ਸੀ। ਉਹਨਾਂ ਨੇ ਇਹ ਗੱਲ ਵੀ ਸਹੀ ਆ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ, ਸਿੰਘ ਸਾਹਿਬ jathedar ਗਿਆਨੀ ਰਘਵੀਰ ਸਿੰਘ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਇਸ ਭਰਤੀ ਦੇ ਹੱਕ ਦੇ ਵਿੱਚ ਜਿਹੜੀ ਕਿ daljit cheema ਉਹਨਾਂ ਦੀ ਸਾਈਡ, ਮਤਲਬ ਕਿ ਸੁਖਬੀਰ ਸਿੰਘ ਬਾਦਲ ਦੀ ਸਾਈਡ ਨੇ ਕੀਤੀ ਆ। ਸੋ ਆਬਵੀਅਸਲੀ ਹੁਣ ਉੱਥੇ ਕਨਫਲਿਕਟ ਇਹ ਆ ਗਿਆ ਕਿ ਕੱਲ ਤਾਂ ਇਹ ਬਹੁਤ ਕਹਿ ਲਓ ਕਿ ਪਾਲੇ ਕਲੀਅਰ ਹੋ ਗਏ ਨੇ। daljit cheema ਮਤਲਬ ਸੁਖਬੀਰ ਸਿੰਘ ਬਾਦਲ ਦਾ ਧੜਾ ਇੱਕ ਪਾਸੇ ਹੋ ਗਿਆ ਤੇ ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ ਜਿਹੜੀ ਪੰਜ ਮੈਂਬਰੀ ਕਮੇਟੀ ਆ ਇਹ ਇੱਕ ਪਾਸੇ ਹੋ ਗਈ। ਆਬਵੀਅਸਲੀ ਜਿਹੜਾ ਬਾਗੀ ਧੜਾ ਆ ਉਹ ਇਹਨਾਂ ਦੇ ਨਾਲ ਆ ਕੇ ਖੜ ਜਾਊਗਾ, ਚਰਨਜੀਤ ਸਿੰਘ ਬਰਾੜ ਤੇ ਬੀਬੀ ਜਗੀਰ ਕੌਰ ਜਿੰਨੇ ਵੀ ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਆ। ਇਧਰਲੇ ਪਾਸੇ ਸੁਖਬੀਰ ਬਾਦਲ ਧੜਾ ਉਹ ਜਿਹੜਾ ਹੈਗਾ ਹੀ ਆ। ਹੁਣ ਇਹ ਗਿਆਨੀ ਰਘਵੀਰ ਸਿੰਘ ਹੁਣਾਂ ਨੇ ਦੇਖਣਾ ਕਿ ਉਹਨਾਂ ਨੇ ਫੈਸਲਾ ਕੀ ਕਰਨਾ, ਤੇ ਇਹ ਹੁਣ ਲੱਗਦਾ ਇਦਾਂ ਹੀ ਆ ਕਿ ਫਿਰ ਦੁਬਾਰਾ ਸਾਰੀ ਉਹ ਲੀਗਲ ਫਾਈਟ ਹੀ ਹੋਣੀ ਆ ਕਿ ਤੱਕੜੀ ਦਾ ਚੋਣ ਨਿਸ਼ਾਨ ਕਿਹਨੂੰ ਮਿਲਣਾ। ਲੱਗਦਾ ਇਦਾਂ ਕਿ ਸ਼ਾਇਦ ਇੱਕ ਹੋਰ akali dal ਜਿਹੜਾ ਉਹ ਹੋਂਦ ਦੇ ਵਿੱਚ ਜਲਦੀ ਹੀ ਆਉਣ ਜਾ ਰਿਹਾ। ਇੱਕ ਸੀਨੀਅਰ ਪੱਤਰਕਾਰ ਦੇ ਨਾਲ ਉਹਨਾਂ ਨੇ ਇੱਕ ਜ਼ਰਾਏ ਦੇ ਹਵਾਲੇ ਨਾਲ ਕਿਹਾ, ਕਿੰਨਾ ਕੁ ਸੱਚ ਹੈ ਕਿੰਨਾ ਕੁ ਨਹੀਂ, ਕਿ ਇਸ akali dal ਦਾ ਨਾਮ ਵੀ akali dal ਅਨੰਦਪੁਰ ਸਾਹਿਬ ਹੋ ਸਕਦਾ। ਸੋ ਇੱਥੇ ਤੱਕ ਗੱਲਾਂ ਚਲੇ ਗਈਆਂ। ਸਾਡੀ ਲੀਡਰਸ਼ਿਪ ਦਾ ਜਿਹੜਾ ਆਪਸ ਦੇ ਵਿੱਚ ਪਾਟੋ ਧਾੜਿਆ ਉਹ ਇਸ ਲੈਵਲ ਤੇ ਆ। ਹੁਣ ਇਹ ਵੀ ਨਹੀਂ ਪਤਾ ਕਿ ਅਕਾਲ ਤਖਤ ਸਾਹਿਬ ਦੇ jathedar ਉਹ ਕੀ ਫੈਸਲਾ ਕਰਨਗੇ, ਉਹਨਾਂ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਦੀ ਆ ਉਹਨੂੰ ਮੰਨਣਗੇ ਜਾਂ ਜਿਹੜੀ ਅਫੀਸ਼ੀਅਲ ਤੱਕੜੀ ਦਾ ਚੋਣ ਨਿਸ਼ਾਨ ਲੈ ਕੇ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਆ ਉਹਨਾਂ ਦੀ ਭਰਤੀ ਨੂੰ ਮੰਨਣਗੇ। ਹੁਣ ਇਹ ਸਵੇਰ ਦਾ ਬਿਆਨ ਹੈ daljit cheema ਉਹਨਾਂ ਦਾ ਕਿ ਜੀ ਅਸੀਂ ਤਾਂ ਪਤਾ ਨਹੀਂ ਵੀਹ ਲੱਖ ਸਾਡੇ ਭਰਤੀ ਹੋ ਗਈ ਆ, ਤੇ ਇਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਲਗਾਤਾਰ ਚੱਲਦੀਆਂ ਨੇ। ਸੋ ਖੈਰ ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਤੁਹਾਡੀ ਪ੍ਰਤੀਕਿਰਿਆ ਅੱਜ ਦੀ ਇਸ ਗੱਲਬਾਤ ਦੇ ਲਈ ਬਹੁਤ ਜ਼ਰੂਰੀ ਹੈ, ਸੋ ਆਪਣਾ ਕਮੈਂਟ ਜ਼ਰੂਰ ਸਾਂਝਾ ਕਰਨਾ। ਸਤਿ ਸ਼੍ਰੀ ਅਕਾਲ।